ਲੋਕਾਂ ਲਈ ਮਿਸਾਲ ਪੇਸ਼ ਕਰ ਰਿਹਾ ਹੈ ਇਹ ਅੰਗਹੀਣ ਨੌਜਵਾਨ। ਛੋਟੀ ਜਿਹੀ ਘਟਨਾ ਤੋਂ ਬਾਅਦ ਹੀ ਦਿਲ ਛੱਡ ਕੇ ਆਪਣਾ ਜੀਵਨ ਨਰਕ ਨਹੀਂ ਬਣਾਇਆ, ਸਗੋਂ ਆਪਣਾ ਹੌਸਲਾ ਰੱਖਿਆ ਬੁਲੰਦ ਅਤੇ ਕਰ ਰਿਹਾ ਹੈ ਦਿਲ ਤੋੜ ਮਿਹਨਤ। ਲੋਕਾਂ ਦੇ ਲਈ ਮਿਸਾਲ ਪੇਸ਼ ਕਰ ਰਿਹਾ ਇਹ ਨੌਜਵਾਨ ਅੰਗਹੀਣ ਸੰਦੀਪ ਕੁਮਾਰ। ਇੱਕ ਛੋਟੀ ਜਿਹੀ ਘਟਨਾ ਤੋਂ ਬਾਅਦ ਹੀ ਲੋਕ ਦਿਲ ਛੱਡ ਕੇ ਆਪਣਾ ਜੀਵਨ ਨਰਕ ਬਣਾਉਣ ਦੀਆਂ ਸਾਨੂੰ ਦੇਸ਼ ਦੇ ਵਿੱਚ ਅਨੇਕਾਂ ਹੀ ਉਦਾਹਰਨਾਂ ਮਿਲਦੀਆਂ ਨੇ, ਜਿਹੜੀਆਂ ਕਿ ਸਮਾਜ ਵਿੱਚ ਆਮ ਹੀ ਦੇਖਣ ਨੂੰ ਮਿਲਦੀਆਂ। ਪਰ ਹੁਸ਼ਿਆਰਪੁਰ ਸ਼ਹਿਰ ਦੇ ਸੁਤਹਿਰੀ ਖੁਰਦ ਦੇ ਨੌਜਵਾਨ ਸੰਦੀਪ ਕੁਮਾਰ ਆਪਣੀ ਅੰਗਹੀਣਤਾ ਨੂੰ ਆਪਣਾ ਬੋਝ ਨਹੀਂ ਬਣਨ ਦਿੱਤਾ, ਸਗੋਂ ਉਸ ਨੂੰ ਆਪਣੀ ਤਾਕਤ ਬਣਾ ਕੇ ਮਿਹਨਤ ਕਰਕੇ ਆਪਣਾ ਅਤੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਦੇ ਵਿੱਚ ਸਹਾਈ ਹੋਇਆ। ਪੈਂਤੀ ਸਾਲਾ ਸੰਦੀਪ ਕੁਮਾਰ ਨੂੰ ਜਦੋਂ ਮੀਡੀਆ ਦੀ ਟੀਮ ਨੇ ਪੁੱਛ ਕੇ ਪੁੱਛਗਿੱਛ ਕੀਤੀ ਤਾਂ ਉਸਨੇ ਦੱਸਿਆ ਕਿ ਉਸਦੇ ਮਾਂ-ਬਾਪ ਨਹੀਂ ਹਨ ਤੇ ਬਚਪਨ ਤੋਂ ਹੀ ਉਸਦੀਆਂ ਦੋਨੋਂ ਲੱਤਾਂ ਨਕਾਰਾ ਹੋਣ ਕਾਰਨ ਉਹ ਚੱਲਣ ਫਿਰਨ ਤੋਂ ਅਸਮਰੱਥ ਹੈ। ਉਸਨੇ ਦੱਸਿਆ ਕਿ ਉਸਨੇ ਕਈ ਅੰਗਹੀਣਾਂ ਨੂੰ ਭੀਖ ਮੰਗਦੇ ਤਾਂ ਦੇਖਿਆ ਹੈ, ਪਰ ਉਸਨੇ ਫੈਸਲਾ ਕੀਤਾ ਕਿ ਉਹ ਭੀਖ ਨਹੀਂ ਮੰਗੇਗਾ, ਸਗੋਂ ਮਿਹਨਤ ਕਰੇਗਾ। ਉਸਨੇ ਬੈਂਕ ਤੋਂ ਕਰਜ਼ਾ ਲੈ ਕੇ ਆਟੋ ਖਰੀਦਿਆ ਤੇ ਆਪ ਚਲਾਉਣਾ ਸ਼ੁਰੂ ਕੀਤਾ। ਉਸਨੇ ਦੱਸਿਆ ਕਿ ਹੌਸਲਾ ਛੱਡ ਕੇ ਉਹ ਵੀ ਨਸ਼ੇ ਦੀ ਗਰਦ ਵਿੱਚ ਜਾ ਸਕਦਾ ਸੀ, ਪਰੰਤੂ ਉਸਨੇ ਮਿਹਨਤ ਕਰਨ ਦਾ ਪ੍ਰਣ ਲਿਆ ਤੇ ਅੱਜ ਉਹ ਸਫਲ ਵੀ ਹੋ ਰਿਹਾ ਹੈ। ਉਸਨੇ ਦੱਸਿਆ ਕਿ ਰੋਜ਼ ਦੀ ਕਮਾਈ ਕਰਕੇ ਨਾ ਉਹ ਸਿਰਫ ਬੈਂਕ ਦਾ ਕਰਜ਼ਾ ਲਾਹ ਰਿਹਾ ਹੈ, ਸਗੋਂ ਘਰ ਦੇ ਰੋਜ਼ਾਨਾ ਖਰਚਿਆਂ ਦੇ ਵਿੱਚ ਵੀ ਹੱਥ ਵੰਡਾ ਰਿਹਾ ਹੈ ਤੇ ਨੌਜਵਾਨਾਂ ਨੂੰ ਅਪੀਲ ਕਰਦਾ ਹੈ ਕਿ ਨਿਰਾਸ਼ਾ ਛੱਡ ਕੇ ਹੱਥੀਂ ਕਿਰਤ ਨੂੰ ਪਹਿਲ ਦੇਣੀ ਚਾਹੀਦੀ ਹੈ।
ਭਾਜੀ, ਕੀ ਨਾਮ?
ਮੇਰਾ ਨਾਮ ਜੀ ਸੰਦੀਪ ਕੁਮਾਰ ਆ।
ਕਿੱਥੇ ਦੇ ਰਹਿਣ ਵਾਲੇ ਆ?
ਸਤੈਰੀ ਦੇ, ਸਤੈਰੀ ਮਹੱਲਾ।
ਤੇ ਤੁਸੀਂ ਹੈ- ਲੱਤਾਂ ਤੋਂ ਮੰਨ ਲਓ ਕਿ ਕੀ ਪ੍ਰੋਬਲਮ ਕੀ ਹੈ ਲੱਤਾਂ ਦੀ?
ਇਹ ਭਾਜੀ ਬਚਪਨ ਤੋਂ ਹੀ ਆ, ਸ਼ੁਰੂ ਤੋਂ ਹੀ ਹੈਂਡੀਕੈਪ ਦੀ ਪ੍ਰੋਬਲਮ ਆ। ਦੋਨੇ ਲੱਤਾਂ ਮੇਰੀਆਂ ਖਰਾਬ ਨੇ ਤੇ ਮੈਂ ਇਲਾਜ ਲੂਜ ਕਾਫੀ ਕਰਾਇਆ ਘਰਦਿਆਂ ਨੇ, ਪਰ ਨਹੀਂ ਠੀਕ ਹੋਇਆ।
ਅਹ ਤੁਸੀਂ ਈ ਰਿਕਸ਼ਾ ਚਲਾਉਂਦੇ ਹੋ?
ਹਾਂਜੀ।
ਤੇ ਕੀ ਲੱਗਦਾ ਕਿ ਜਿੱਦਾਂ ਲੋਕੀ ਹੈਂਡੀਕੈਪ ਨੇ ਜਾਂ ਸਹੀ ਵੀ ਨੇ, ਉਹ ਵੀ ਮੰਗ ਕੇ ਕਾਫੀ ਠੀਕ ਹੈ ਆਪਣਾ ਗੁਜ਼ਾਰਾ ਕਰਦੇ ਨੇ?
ਇਹ ਇਹ ਭਾਜੀ, ਮੈਂ ਤਾਂ ਮਾਲਕ ਦਾ ਬਹੁਤ ਸ਼ੁਕਰੀਆ ਹਾਂ ਕਿ ਮੈਂ ਹੈਂਡੀਕੈਪ ਹੋ ਕੇ ਵੀ ਮੰਗਣ ਨਾਲੋਂ ਵੀ ਆਪਣੀ ਮਿਹਨਤ ਕਰਕੇ ਖਾਂਦਾ ਪਿਆ। ਈ ਰਿਕਸ਼ਾ ਚਲਾਉਂਦਾ, ਮੇਰਾ ਕਿਸ਼ਤਾਂ ਤੇ ਆ, ਮੈਂ ਕਿਸ਼ਤਾਂ ਉਤਾਰਦਾ ਜੀ ਇਹਦੀ। ਠੀਕ ਹੈ ਜੀ। ਮਾਂ ਪਿਓ ਮੇਰੇ ਹੈ ਨਹੀਂ ਗੇ, ਠੀਕ ਹੈ ਜੀ, ਮੈਂ ਇਕੱਲਾ ਆ। ਭਰਾ ਆ ਤੇ ਭਰਜਾਈ ਆ, ਉਹ ਆਪਣਾ ਕਰਦੇ ਨੇ ਤੇ ਮੈਂ ਆਪਣੀ ਮੰਗਣ ਨਾਲੋਂ ਆਪਣੀ ਰੋਜੀ ਰੋਟੀ ਕਮਾ ਕੇ ਖਾ ਰਿਹਾ।
ਘਰ ਦੇ ਹਾਲਾਤ ਕਿੱਦਾਂ ਦੇ ਨੇ?
ਘਰ ਦੇ ਹਾਲਾਤ ਗਰੀਬੀ ਬਥੇਰੀ ਦੇਖੀ ਆ ਜੀ, ਗਰੀਬੀ 'ਚ ਟਾਈਮ ਕੱਟਿਆ ਜੀ। ਬਸ ਇਹ ਆ ਵੀ ਆਪਣੀ ਮਿਹਨਤ ਕਰਦਾ ਮੈਂ।
ਇਹ ਜੋ ਈ ਰਿਕਸ਼ਾ ਹੈ ਤੁਹਾਡਾ ਆਪਣਾ?
ਹਾਂ, ਨਹੀਂ ਜੀ, ਮੇਰਾ ਆਪਣਾ ਨਹੀਂ, ਕਿਸ਼ਤਾਂ ਤੇ ਲਿਆ, ਇਹਦੀਆਂ ਕਿਸ਼ਤਾਂ ਉਤਾਰਦਾ ਪਿਆ।
ਕਿਸ਼ਤਾਂ ਤਾਰਦੇ ਆ ਇਹਦੀਆਂ ਨਾ?
ਹਾਂਜੀ।
ਕੀ ਸ- ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੀ ਅੱਜ ਦੀ ਡੇਟ 'ਚ ਕਹਿੰਦੇ ਕਿ ਮ- ਸੱਟ ਲੱਗ ਗਈ ਜੀ, ਮੇਰਾ ਕੰਮ ਨਹੀਂ ਹੁੰਦਾ, ਜਾਂ ਨੌਜਵਾਨ?
ਮੈਂ ਮੈਂ ਤਾਂ ਇਹ ਕਹਿ ਰਿਹਾ, ਦੇਖੋ ਮੈਂ ਹੈਂਡੀਕੈਪ ਹੋ ਕੇ ਵੀ ਇੱਕ ਮਿਹਨਤ ਕਰ ਰਿਹਾ। ਮੈਂ ਤਾਂ ਇਹ ਕਹਿਣਾ ਚਾਹੁੰਦਾ ਹਾਂ ਵੀ ਮੰਗਣ ਨਾਲੋਂ ਆਪਣੀ ਬੰਦਾ ਮਿਹਨਤ ਕਰਕੇ ਖਾਵੇ, ਵਧੀਆ ਆ। ਆਪਾਂ ਹੈਂਡੀਕੈਪ ਹੋ ਕੇ ਵੀ ਆਪਾਂ ਮਿਹਨਤ ਮੰਗਦੇ ਨਹੀਂ ਹੈਗੇ, ਆਪਣੀ ਮਿਹਨਤ ਕਰਕੇ ਖਾਂਦੇ ਹਾਂ।
ਜਿਹੜੇ ਨੌਜਵਾਨ ਕਹਿੰਦੇ ਨੇ ਕਿ ਕੰਮ ਹੈ ਨਹੀਂ ਜਾਂ ਨਸ਼ਿਆਂ ਨੂੰ ਹੋਏ ਹੋਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਉਹਨਾਂ ਬਾਰੇ ਜੀ ਦੇਖੋ ਜੀ, ਉਹਨਾਂ ਬਾਰੇ ਹੁਣ ਕੀ ਕਹਿ ਸਕਦੇ, ਮੈਂ ਤਾਂ ਇਹੀ ਕਹਿ ਸਕਦਾ ਵੀ ਮੰਗਣ ਨਾਲੋਂ ਜਾਂ ਨਸ਼ਿਆਂ ਕਰਨ ਨਾਲੋਂ ਆਪਣੀ ਮਿਹਨਤ ਕਰਕੇ ਖਾਓ, ਨਸ਼ਿਆਂ ਤੋਂ ਦੂਰ ਰਹੋ।
ਅਹ ਕੀ ਕੋਈ ਤੁਹਾਨੂੰ ਅੱਜ ਤੱਕ ਕਿਸੇ ਨੇ ਕੋਈ ਮੁੱਢਲੀ ਸਹਾਇਤਾ ਜਾਂ ਕਿਸੇ ਨੇ ਕੋਈ ਹੈਲਪ ਕੀਤੀ?
ਕਿਸੇ ਨੇ ਹੈਲਪ ਨਹੀਂ ਕੀਤੀ, ਸਭ ਨੂੰ ਕਹਿ ਕੇ ਦੇ ਲਿਆ, ਇੱਕ ਰੁਪਏ ਦੀ ਵੀ ਕਿਸੇ ਨੇ ਹੈਲਪ ਨਹੀਂ ਕੀਤੀ। ਅੱਜ ਕੱਲ੍ਹ ਜੇ ਕਿਸੇ ਕੋਲ ਦਸ ਰੁਪਏ ਹੀ ਮੰਗ ਲਓ ਨਾ, ਕੋਈ ਦੇ ਦਿੰਦਾ ਨਹੀਂ ਹੈਗਾ ਜੀ। ਜੋ ਵੀ ਆ ਸਿਰਫ ਆਪਣੀ ਮਿਹਨਤ ਆ ਜੀ, ਜੋ ਵੀ ਹੈ।
ਕੀ ਪ੍ਰਸ਼ਾਸਨ ਤੋਂ ਇਦਾਂ ਦੇ ਜਿਹੜੇ ਲੋਕੀ ਮਿਹਨਤੀ ਨੇ, ਕੀ ਮੰਗ ਕਰਦੇ ਹੋ ਕਿ ਉਹਨਾਂ ਦੀ ਮਦਦ ਕਿੱਦਾਂ, ਕਿਸ ਹਿਸਾਬ ਨਾਲ ਕਰਨੀ ਚਾਹੀਦੀ?
ਦੇਖੋ ਜੀ, ਇਹਦੇ ਬਾਰੇ ਤਾਂ ਹੁਣ ਮੈਂ ਕੁਝ ਕਹਿ ਨਹੀਂ ਸਕਦਾ ਜੀ, ਕਿੱਦਾਂ ਮਦਦ ਕਰਨੀ ਚਾਹੀਦੀ ਹੈ। ਸਰਕਾਰਾਂ ਨੂੰ ਇਹ ਚਾਹੀਦਾ ਵੀ ਜਿਹੜੇ ਹੈਂਡੀਕੈਪ ਆ, ਅਸੀਂ ਉਹਨਾਂ ਦੀ ਹੈਲਪ ਕਰੀਏ, ਉਹਨਾਂ ਨੂੰ ਕੋਈ ਬੇਰ ਬੇਰੁਜ਼ਗਾਰੀ ਵਾਸਤੇ ਕੋਈ ਨਾ ਕੋਈ ਕਾਰੋਬਾਰ ਜਾਂ ਕੋਈ ਨਾ ਕੋਈ ਕੰਮ ਖੋਲ੍ਹ ਕੇ ਦਈਏ। ਉੱਦਾਂ ਸਰਕਾਰ ਇੰਨਾ ਕੁਛ ਕਰਦੀ ਆ, ਪਰ ਹੈਂਡੀਕੈਪ ਲਈ ਕੁਛ ਨਹੀਂ ਕਰਦੀ।
ਕਿੰਨੀਆਂ ਕੁ ਦਿੱਕਤਾਂ ਆਉਂਦੀਆਂ ਨੇ ਤੁਹਾਨੂੰ? ਈ ਰਿਕਸ਼ਾ ਵੀ ਚਲਾਉਂਦੇ ਨੇ, ਕਈ ਵਾਰੀ ਲੋਕੀ ਅਹ, ਗਾਲਾਂ ਵੀ ਦਿੰਦੇ ਨੇ, ਕਹਿੰਦੇ ਨੇ ਕਿ ਠੀਕ ਆ ਜਲਦੀ ਅੱਗੇ ਕਰ ਜਾਂ ਕਿੱਦਾਂ?
ਬਹੁਤ ਪ੍ਰੋਬਲਮ ਆਉਂਦੀਆਂ। ਜੇ ਆਪਾਂ ਸਵਾਰੀ ਤੋਂ ਵੀ ਪੈਸੇ ਮੰਗਦੇ ਆ ਤੇ ਸਵਾਰੀ ਸਾਨੂੰ ਤਰ੍ਹਾਂ ਤਰ੍ਹਾਂ ਦੀਆਂ ਸਾਨੂੰ ਗੱਲਾਂ ਸੁਣਨੀਆਂ ਪੈਂਦੀਆਂ, ਧੱਕੇ ਖਾਣੇ ਪੈਂਦੇ ਆ। ਆਟੋ ਵਾਲਿਆਂ ਦੇ ਨਾਲ ਝਗੜੇ ਵੀ ਹੁੰਦੇ ਆ, ਲੜਾਈਆਂ ਝਗੜੇ ਵੀ ਹੁੰਦੇ ਆ, ਸਾਡੀ ਸਵਾਰੀ ਚੱਕ ਲਏ, ਇੱਥੋਂ ਚੱਕ ਲਏ, ਇੱਦਾਂ ਉੱਦਾਂ ਬੜੀਆਂ ਦਿੱਕਤਾਂ ਆਉਂਦੀਆਂ। ਇਹ ਸਾਨੂੰ ਪਤਾ ਜੀ, ਅਸੀਂ ਮਿਹਨਤ ਕਰਦੇ ਹਾਂ, ਕਿੱਦਾਂ ਰੁਪਈਆ ਰੁਪਈਆ ਮੰਗ ਕੇ ਵੀ ਉਹ ਕਰੀਦਾ, ਪਰ ਕੋਈ ਪੈਸਾ ਨਹੀਂ ਦਿੰਦਾ। ਸਾਡੇ ਬਹੁਤ ਝਗੜੇ ਹੁੰਦੇ ਜੀ, ਲੜਾਈਆਂ ਝਗੜੇ ਕਾਫੀ ਹੁੰਦੇ ਆਟੋ ਵਾਲਿਆਂ ਨਾਲ ਵੀ, ਉੱਦਾਂ ਵੀ।